ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਣੇ ਆ ਰਹੇ ਗੈਸਟ ਆਪਣੇ Viraaj ਨੂੰ ਦੇਖਣ ਵਾਸਤੇ। ਤੇ ਆਪਾਂ ਕੱਟ ਲਿਆ ਪਕੌੜਿਆਂ ਦਾ ਸਮਾਨ, ਪਾਲਕ, ਪਿਆਜ਼, ਆਲੂ ਤੇ ਇੱਧਰ ਆਪਾਂ ਹੋਰ ਸਮਾਨ, ਮਠਿਆਈ ਵਗੈਰਾ। ਤੇ ਆਪਾਂ ਸੌਸ ਥੋੜ੍ਹੀ ਜਿਹੀ ਤਿਆਰ ਕਰ ਲਈਏ ਘਰੇ ਹੀ ਜੀ। ਨਾਲ ਹੁੰਦੇ ਤੁਹਾਨੂੰ ਦਿਖਾਵਾਂਗੇ ਕੌਣ ਆ ਰਿਹਾ ਤੇ ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਚ। ਹਾਂਜੀ, ਆਪਾਂ ਇਹ ਇਮਲੀ ਦੀ ਸੌਸ ਆ, ਬਹੁਤ ਸੋਹਣੀ ਬਣ ਗਈ ਆ। ਤੇ ਇੱਧਰ ਆਪਾਂ ਲੈ ਲਿਆ ਵੇਸਣ, ਬਾਕੀ ਦੀ ਸੌਸ ਆਪਾਂ ਚੱਕ ਦਿੰਨੇ ਆ, ਜ਼ਿਆਦਾ ਆ। ਤੇ ਹੁਣ ਆਪਾਂ ਪਕੌੜਿਆਂ ਦੀ ਕਰ ਲਈਏ ਤਿਆਰੀ, ਕਿਉਂਕਿ ਆਪਾਂ ਇਕੱਲੇ ਆ ਹਨਾ, ਤੇ ਬੱਚੇ ਦੇ ਨਾਲ ਤਾਂ ਫਿਰ ਔਖਾ ਹੋ ਜਾਂਦਾ। ਜਸਪ੍ਰੀਤ ਤਾਂ ਫਿਰ ਇੱਕ ਜਣਾ ਤਾਂ ਬੇਬੀ ਨੂੰ ਹੀ ਸੰਭਾਲਦਾ। ਤੇ ਦਿਨ ਹੈਗਾ ਅੱਜ ਸੰਡੇ ਦਾ, ਸੰਡੇ ਛੁੱਟੀ ਹੁੰਦੀ ਸਾਰਿਆਂ ਨੂੰ, ਇਸ ਕਰਕੇ ਜਿਹੜਾ ਵੀ ਭੈਣ ਭਰਾ ਆਉਣਾ ਚਾਹੁੰਦਾ, ਦੇਖਣਾ ਚਾਹੁੰਦਾ Viraaj ਨੂੰ, ਤੇ ਫਿਰ ਉਹ ਸੰਡੇ ਜਾਂ ਸੈਟਰਡੇ। ਤੇ ਆਪਾਂ ਤੁਹਾਨੂੰ ਮਿਲਾਵਾਂਗੇ ਸਾਰੇ ਗੈਸਟਾਂ ਦੇ ਨਾਲ, ਕੌਣ ਕੌਣ ਆ ਰਿਹਾ। ਬਣਾ ਲਈਏ ਆਪਾਂ, ਕਰ ਲਈਏ ਤਿਆਰੀ। ਚਲੋ ਠੀਕ ਆ, ਫਿਰ ਮਿਲਦੇ ਹਾਂ ਥੋੜ੍ਹੀ ਦੇਰ ਨੂੰ। ਸਫਾਈ ਸਫੂਈ ਆਪਾਂ ਇੱਕ ਵਾਰੀ ਸਾਰੀ ਕਰ ਲਈ। ਅੱਜ ਹੋ ਗਈ ਗਰਮੀ, ਕਾਫੀ ਕਾਫੀ ਗਰਮੀ ਹੋ ਗਈ ਅੱਜ। ਵੈਸੇ ਤਾਂ ਸਾਡੇ ਬਾਰਿਸ਼ ਹੋ ਰਹੀ ਆ ਕਾਫੀ ਦਿਨਾਂ ਦੀ, ਬਹੁਤ ਦਿਨ ਹੋ ਗਏ। ਜਿਸ ਦਿਨ ਦਾ Viraaj ਹੋਇਆ, ਅੱਜ ਆਪਣਾ Viraaj 21 ਸਾਲ ਦਾ ਹੋ ਗਿਆ, ਤੇ ਉਸ ਦਿਨ ਦੀ ਕੋਈ ਬਾਰਿਸ਼ ਲੱਗੀ ਹੋਈ ਆ। ਅਸੀਂ ਹੱਸਦੇ ਹੁੰਦੇ ਆ ਵੀ ਠੰਡਾ ਮੌਸਮ ਲੈ ਕੇ ਆਇਆ। ਦੇਖੋ ਹਾਲੇ ਵੀ ਬਾਹਰ ਇੰਨਾ ਸਾਫ਼ ਨਹੀਂ, ਥੋੜ੍ਹੀ ਜਿਹੀ ਧੁੱਪ ਨਿਕਲੀ ਸੀ ਪਰ ਇੰਨਾ ਸਾਫ਼ ਨਹੀਂ ਗਾ। ਇਹਦੇ 'ਚ ਆਪਾਂ ਪਾ ਲਈ ਹਲਦੀ, ਲਾਲ ਮਿਰਚ ਤੇ ਮੋਟਾ ਧਨੀਆ, ਜੀਰਾ ਤੇ ਆਹ ਪਾਵਾਂਗੇ ਆਪਾਂ ਸੁੱਕੀ ਮੇਥੀ। ਤੇ ਲੂਣ ਆਪਾਂ ਹਲੇ ਥੋੜ੍ਹਾ ਜਿਹਾ ਰੁਕ ਕੇ ਪਾਵਾਂਗੇ, ਕਿਉਂਕਿ ਜੇ ਪਹਿਲਾਂ ਆਪਾਂ ਲੂਣ ਪਾ ਦਈਏ ਹੈ ਨਾ, ਫਿਰ ਉਹ ਪਾਣੀ ਛੱਡ ਜਾਂਦਾ। ਪਾਲਕ ਜਿਹੜੀ ਆ ਪਾਣੀ ਛੱਡ ਜਾਂਦੀ ਆ। ਲੂਣ ਆਪਾਂ ਥੋੜ੍ਹਾ ਜਿਹਾ ਰੁਕ ਕੇ ਪਾਵਾਂਗੇ। ਤੇ ਵੇਸਣ ਰਲਾ ਕੇ ਰੱਖ ਦਿੰਨੇ ਆ। ਬਸ ਆਪਣੇ ਗੈਸਟ ਆਉਣ ਵਾਲੇ ਹੀ ਆ, ਚਲੋ ਜਿਹੜੇ ਭੈਣ ਭਰਾ ਨੂੰ ਚਾਅ ਆਉਂਦਾ ਹਨਾ, ਹਰ ਕੋਈ ਕਹਿੰਦਾ ਕਿ ਅਸੀਂ ਦੇਖਣ ਆਉਣਾ, Viraaj ਨੂੰ ਦੇਖਣ ਆਉਣਾ। ਤੇ ਗਰਮੀ ਵੀ ਹੋ ਗਈ ਆ ਥੋੜ੍ਹੀ, ਪਰ ਆਪਾਂ ਚਲੋ ਕਹੀਦਾ ਵੀ ਚਾਅ ਨਾਲ ਜਿਹੜਾ ਭੈਣ ਭਰਾ ਆਉਂਦਾ, ਕੋਈ ਨਾ, ਇੱਦਾਂ ਹੀ ਅਖਿਆਈ ਸਖਿਆਈ ਨਾਲ ਲੰਘ ਜਾਂਦਾ ਟਾਈਮ। ਤੇ ਆਪਣੇ 13ਵੇਂ ਤੇ Viraaj ਦੇ ਵੀ ਬਹੁਤ ਰੌਣਕ ਲੱਗੀ ਸੀ, ਸਾਰੇ ਭੈਣ ਭਰਾਵਾਂ ਨੇ ਬੜਾ ਚਾਅ ਕੀਤਾ। ਉਹ ਵੀ ਵੀਡੀਓ ਤੁਸੀਂ ਸਾਰੇ ਦੇਖ ਚੁੱਕੇ ਆ। ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਦੇਖਦੇ ਆ ਅੱਗੇ ਦੀ ਅੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਿਆ ਕਰੋ। ਹੁਣ ਆਪਾਂ ਕਰ ਲਈਏ ਤਿਆਰੀ, ਰਲਾ ਲਈਏ ਵੇਸਣ। ਲਓ ਜੀ, ਮਠਿਆਈਆਂ ਆਪਾਂ ਪਾ ਕੇ ਰੱਖ ਲਈਆਂ ਪਲੇਟਾਂ ਦੇ ਵਿੱਚ, ਗੁਲਾਬ ਜਾਮਣਾ, ਵੇਸਣ ਤੇ ਕਲਾਕੰਦ ਜਿਹਨੂੰ ਮਿਲਕ ਕੇਕ ਕਹਿੰਦੇ ਆ। ਇੱਧਰ ਆਪਣੀਆਂ ਨਮਕੀਨ ਮੱਠੀਆਂ ਤੇ ਇੱਧਰ ਆਪਾਂ ਪਾਵਾਂਗੇ ਨਾਲ ਨਾਲ ਪੰਜੀਰੀ, ਕਿਉਂਕਿ ਪੰਜੀਰੀ ਦਾ ਇੱਕ ਸ਼ਗਨ ਹੁੰਦਾ ਵੀ ਜਦੋਂ ਵੀ ਹਨਾ ਬੱਚਾ ਦੇਖਣ ਆਉਂਦੇ ਆ ਭੈਣ ਭਰਾ, ਤਾਂ ਆਪਾਂ ਪੰਜੀਰੀ ਨਾਲ ਜ਼ਰੂਰ ਮੂੰਹ ਮਿੱਠਾ ਕਰਾਉਂਦੇ ਆ। ਭਾਵੇਂ ਹੋਰ ਜਿੰਨੀਆਂ ਮਰਜ਼ੀ ਵੈਰਾਈਟੀਆਂ ਹੋਣ, ਪਰ ਪੰਜੀਰੀ ਜ਼ਰੂਰ ਦਈਦੀ ਆ, ਕਿਉਂਕਿ ਪੰਜੀਰੀ ਦਾ ਇੱਕ ਸ਼ਗਨ ਹੁੰਦਾ ਹਨਾ। ਤਕਰੀਬਨ ਇਹ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੋਊਗਾ। ਤੇ ਬੇਸ਼ੱਕ ਅਗਲਾ ਥੋੜ੍ਹੀ ਥੋੜ੍ਹੀ ਖਾਵੇ, ਪਰ ਇੱਕ ਸ਼ਗਨ ਹੁੰਦਾ ਵੀ ਜ਼ਰੂਰ ਪੰਜੀਰੀ ਚਾਹ ਦੇ ਨਾਲ ਦਈਦੀ ਆ। ਤੇ ਆਪਾਂ ਇਕੱਲੇ ਹੋਣ ਕਰਕੇ, ਤੇ ਪ੍ਰਾਹੁਣੇ ਆਪਣੇ ਹੈਗੇ ਆ ਵਾਹਵਾ, ਤੇ ਆਪਾਂ ਇਕੱਲੇ ਹੋਣ ਕਰਕੇ ਸਾਰਾ ਸਮਾਨ ਪਹਿਲਾਂ ਤਿਆਰ ਕਰਕੇ ਰੱਖ ਲੈਂਦੇ ਹਾਂ, ਕਿਉਂਕਿ ਸਵਾ ਮਹੀਨੇ ਤੋਂ ਬਾਅਦ ਬੀਬੀਆਂ ਨੂੰ ਸਾਰੀਆਂ ਨੂੰ ਪਤਾ ਹੀ ਆ ਕਿ ਸਵਾ ਮਹੀਨੇ ਤੋਂ ਬਾਅਦ ਜਿਹੜੀ ਬੇਟੀ ਹੁੰਦੀ ਆ, ਕੋਈ ਵੀ ਪ੍ਰੈਗਨੈਂਟ ਲੇਡੀ ਹੁੰਦੀ ਹੈ ਨਾ, ਬੇਬੀ ਹੋਏ ਤੋਂ ਬਾਅਦ ਸਵਾ ਮਹੀਨੇ ਬਾਅਦ ਹੀ ਕੰਮ ਕਰਨ ਲੱਗਦੀ ਆ। ਤੇ ਇਸ ਕਰਕੇ ਆਪਾਂ ਵੀ ਹਜੇ ਜਸਪ੍ਰੀਤ ਨੂੰ ਕਿਸੇ ਕੰਮ ਨਹੀਂ ਲਾਇਆ। ਵੈਸੇ ਅੱਜ ਆਪਣਾ Viraaj ਹੋ ਗਿਆ 21 ਸਾਲ ਦਾ, ਪਰ ਆਪਾਂ ਹਜੇ ਕੰਮ ਨਹੀਂ ਲਾਈ, ਕਿਉਂਕਿ ਜਿੰਨਾ ਵੀ ਪਰਹੇਜ਼ ਹੋ ਜੇ ਸ਼ੀਲੇ ਦੇ ਵਿੱਚ ਉਨਾ ਹੀ ਚੰਗਾ, ਕਿਉਂਕਿ ਕੰਮ ਤਾਂ ਸਾਰੀ ਉਮਰ ਹੀ ਕਰਨਾ ਹਨਾ। ਤੇ ਇਹ ਜਿਹੜਾ ਪਰਹੇਜ਼ ਆ ਬਹੁਤ ਜ਼ਰੂਰੀ ਆ, ਕਿਉਂਕਿ ਹੱਡ ਕੱਚੇ ਹੋਏ ਹੁੰਦੇ ਆ, ਹੱਡਾਂ ਨੂੰ ਹਵਾ ਨਾ ਲੱਗੇ। ਤੇ ਇਹ ਆਪਾਂ ਗੱਲਾਂ ਆਪਾਂ ਆਪਦੀ ਮਾਂ ਤੋਂ ਸਿੱਖੀਆਂ ਨੇ, ਤੇ ਜ਼ਰੂਰੀ ਹੁੰਦਾ ਇੱਕ। ਤੇ ਬਹੁਤ ਜ਼ਿਆਦਾ ਇਹ ਪੁੰਨ ਦਾ ਕੰਮ ਹੁੰਦਾ, ਵੱਡਾ ਪੁੰਨ ਹੁੰਦਾ। ਜਿੰਨਾ ਵੀ ਆਪਾਂ ਨੂੰਹ ਧੀ ਦੀ ਕੇਅਰ ਕਰਦੇ ਹਾਂ, ਕੇਅਰ ਕਰਾਂਗੇ, ਉਨਾ ਹੀ ਜ਼ਿਆਦਾ ਵੱਡਾ ਪੁੰਨ ਹੁੰਦਾ, ਕਿਉਂਕਿ ਖਾਸ ਕਰਕੇ ਪਹਿਲੇ ਬੱਚੇ ਵੇਰੀ ਤਾਂ ਬਿਲਕੁਲ ਵੀ ਨਹੀਂ ਪਤਾ ਹੁੰਦਾ, ਕੁੜੀਆਂ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਵੀ ਕਿੱਦਾਂ ਕਿਵੇਂ ਕਰਨਾ ਹੈ ਨਾ, ਜਾਂ ਕਿਵੇਂ ਰਹਿਣਾ। ਤੇ ਆਪਾਂ ਆਪਦੇ ਵੱਲੋਂ ਤਾਂ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਪੂਰੀ ਕੇਅਰ ਕਰਦੇ ਹਾਂ ਕਿ ਆਪਾਂ ਆਪਦੀ ਬੇਟੀ ਦੀ ਪੂਰੀ ਕੇਅਰ ਰੱਖੀਏ, ਤੇ ਜ਼ਰੂਰੀ ਵੀ ਆ। ਤੇ ਉੱਧਰ ਆਪਣੇ ਪਕੌੜੇ ਹੋ ਜਾਣਗੇ, ਤੇ ਇੱਧਰ ਆਪਾਂ ਪਾ ਲਈ ਪੰਜੀਰੀ, ਮਿਲਕ ਕੇਕ। ਤੇ ਇਕੱਲੇ ਹੋਣ ਕਰਕੇ ਆਪਾਂ ਸਾਰਾ ਸਮਾਨ ਪਹਿਲਾਂ ਰੈਡੀ ਕਰ ਰਹੇ ਹਾਂ, ਤੇ ਮਨਪ੍ਰੀਤ ਆਪਣੇ ਨਾਲ ਨਾਲ ਫੜਾ ਦੂਗਾ। ਤੇ ਦੂਜੀ ਗੱਲ, ਜਦੋਂ ਸਵਾ ਮਹੀਨਾ ਹੋ ਗਿਆ, ਉਦੋਂ ਬਾਅਦ ਤਾਂ ਫਿਰ ਜਸਪ੍ਰੀਤ ਆਪ ਨਾਲ ਕੰਮ ਕਰਾਉਣ ਲੱਗ ਜੂਗੀ। ਉਨੀ ਦੇਰ ਆਪਾਂ ਨੂੰ ਥੋੜ੍ਹਾ ਜਿਹਾ ਔਖਾ। ਤੇ ਆਪਾਂ ਹੁਣ ਹੋਰ ਕੰਮ ਕਰ ਲਈਏ, ਫਿਰ ਤੁਹਾਨੂੰ ਮਿਲਾਵਾਂਗੇ ਪ੍ਰਾਹੁਣਿਆਂ ਦੇ ਨਾਲ।
ਸੀਗੀਆਂ ਤੇ ਆਪਾਂ ਨੂੰ ਪਹਿਲਾਂ ਮਿਲਿਆ ਤੇ ਫੁੱਫੜ ਜੀ ਨੇ ਕਹਿਣਾ ਕਪੂਰੇ ਵਾਲਿਆਂ ਨੂੰ, ਕੁੜੀਏ ਕਿੱਥੇ ਘਰ ਲੈ ਲਿਆ ਜਾ ਕੇ ਰੱਬ ਦੀਆਂ ਜੜ੍ਹਾਂ 'ਚ, ਨਾ ਆਇਆ ਜਾਵੇ ਏਡੀ ਦੂਰ। ਤੇ ਜਦੋਂ ਹੁਣ ਆਉਂਦੇ ਹੁੰਦੇ ਆ ਤੇ ਕਹਿਣਗੇ ਸਾਰਿਆਂ ਨਾਲੋਂ ਵਧੀਆ ਏਰੀਆ ਤੁਹਾਡਾ, ਸਾਰਿਆਂ ਨਾਲੋਂ ਵਧੀਆ।
ਹਾਂ ਹੁਣ ਹਾਂ।
ਨਾਲ ਨਾਲ ਬੋਲੋ ਵੀ।
ਸੋਹਣੇ ਹੱਸਦੇ ਹੁੰਦੇ।
ਹਾਂ, ਉਹੀ ਨਾ।
ਉਦੋਂ ਘਰ ਵੀ ਖੁੱਲੇ ਹੁੰਦੇ।
ਘਰ ਵੀ ਹਾਂਜੀ ਖੁੱਲੇ ਸੀਗੇ ਤੇ ਬਹੁਤ ਵਧੀਆ ਸੀ।
ਹਾਂ।
ਲੈ ਮੈਨੂੰ ਦੇ।
ਯਾਦ ਸਿੰਘ, ਯਾਦੇ।
ਯਾਦ ਸਿੰਘ।
ਮਨਿੰਦਰ ਕਿਵੇਂ, ਠੀਕ ਆ?
ਭੂਆ ਜੀ ਦਾ ਪੜੋਤਾ ਹੈਨਾ, ਭੂਆ ਜੀ ਦੀਆਂ ਨੂੰਹਾਂ, ਪੜੋਤੇ, ਭੂਆ ਜੀ ਦਾ ਪੋਤਾ।
ਲੱਗ ਗਿਆ ਵੀਰਾ ਦਾ
ਅੱਗੇ ਨਾ ਜਸਪ੍ਰੀਤ ਦੇ ਭਰਾ ਦਾ ਫੋਨ ਆਇਆ ਫੌਜੀ ਦਾ, ਤੇ ਉਹ ਵੀ ਪੁੱਛਣ ਲੱਗ ਗਿਆ ਵੀ ਕੀ ਕਰਦੇ ਆ। ਮੈਂ ਕਿਹਾ ਵੀ ਇਦਾਂ ਗੈਸਟ ਆ ਰਹੇ ਆ। ਕਹਿੰਦਾ ਕੌਣ ਕੌਣ? ਮੈਂ ਦੱਸਿਆ। ਕਹਿੰਦਾ ਫਿਰ ਤਾਂ ਤੁਹਾਡਾ ਤਾਂ ਕਾਫੀ ਵੱਡਾ ਪਰਿਵਾਰ ਇੱਥੇ ਹੀ ਆ।
ਹਾਂਜੀ, ਕੀ ਹੋ ਗਿਆ ਹੁਣ ਪੁੱਤ?
ਹਾਂਜੀ ਯਾਦ
ਤਾਰ ਦੇ ਇਹਨੂੰ ਥੱਲੇ।
ਓ
ਹੱਸਦਾ।
ਹਾਂਜੀ।
ਹੈਗੀ ਉੱਥੇ ਵੀ ਬਹੁਤ ਮਹਿੰਗਾਈ ਤਾਂ ਹਰ ਜਗ੍ਹਾ ਹੀ ਹੈਗਾ ਸਾਰੇ
ਕਰੋ ਕਰੋ ਯਾਦ ਐ
ਉਹ ਤਾਂ ਉੱਥੇ ਇੱਕਦਮ ਕਰਤੀ ਨਾ ਉਹਨਾਂ ਨੇ
ਪਾਸੇ।
ਐ ਐ ਐ
ਮਹਿੰਗਾਈ।
ਹੈਲੋ ਕਰ ਦੋ।
ਇੱਥੇ ਉੱਥੇ
ਜੇ 700 ਦਾ ਕੱਪੜਾ ਉਹਦਾ 1500 ਤੇ ਕਰਤਾ
ਕਰੋ ਕਰੋ।
ਹੈਲੋ, ਹਾਈ ਫਾਈ ਕਰ ਦੋ।
ਹੁਣ।
ਉਹ ਤੇ ਫਿਰ ਆਪਣੇ ਜਨਤਾ ਜਾ ਹੀ ਬੜਾ ਕਾਹਲੀ ਪਈ ਨਾ।
ਹਾਈ ਫਾਈ।
ਬਹੁਤ ਜ਼ਿਆਦਾ ਜਨਤਾ ਗਈ ਹੈ।
ਜੋਤ ਨਹੀਂ ਕੋਈ ਗੱਲ ਸੁਣਾਉਂਦਾ, ਜੋਤ ਚੁੱਪ ਕਰਿਆ ਬੈਠਾ ਹੈ। ਜੋਤ
ਉੱਥੇ ਨਹੀਂ
ਹਾਂਜੀ।
ਜੋਤ ਘਰੇ ਵਾਧੂ ਕਰਦਾ, ਘਰੇ ਇੱਥੇ ਬਾਹਰ ਆਣ ਕੇ ਨਹੀਂ ਕਰਦਾ।
ਹਾਂ, ਜੋਤ ਬਾਹਰ ਆ ਕੇ ਬਹੁਤ ਸਿਆਣਾ ਬਣ ਜਾਂਦਾ।
ਘਰੇ ਤੇ ਬਥੇਰਾ ਬੋਲਦਾ। ਉਹ ਆਪ ਬੇਬੀ ਬੜਾ ਡਰਦਾ ਜੀ।
ਇੱਥੇ ਬਹੁਤ ਹੀ ਖੇਡਦਾ ਹੁੰਦਾ ਆ ਕੇ ਅੱਜ।
ਹਾਂ, ਅੱਜ ਨਹੀਂ।
ਚੱਕੋ ਬੇਬੀ, ਚੱਕੋ।
ਜ਼ਿਆਦਾ ਜਾਣੇ ਕਰਕੇ
ਆਵੇ ਬਿਜ਼ੀ ਵੀ ਵੇਖ ਵੇਖ ਆਵੇ
ਉਹ ਦੇ ਉਹ ਦੇ ਉਹ ਦੇ ਉਹ ਵੀ ਉਹ ਛੋਟਾ ਜਿਹਾ, ਉਹ ਛੋਟਾ ਜਿਹਾ।
ਤੇ ਤੂੰ ਵੀ ਇਹੋ ਜਿਹੀ
ਡਰਦਾ ਹੈ ਨਾ।
ਆਹੋ, ਇਹ ਤਾਂ ਕੱਪੜਿਆਂ 'ਚ ਵਲੇਟਾ ਨਹੀਂ ਸੀ ਫੇਰ।
ਵੇਖ ਲੈ ਫੇਰ ਫੇਰ ਫੇਰ।
ਜੇਪੀ ਦੀ ਗੁੜੀਆ ਉਦਣ ਆਈ ਪਹਿਲੇ ਦਿਨ ਹੀ, ਉਹ ਕਰੇ ਮੈਨੂੰ ਫੜਾਓ ਬੇਬੀ।
ਹਾਂ, ਉਹ ਬੜੀ ਤੇਜ਼ ਹੈ, ਬਹੁਤ ਤੇਜ਼ ਹੈ ਉਹ ਵੀ।
ਬਹੁਤ ਬਹੁਤ ਤੇਜ਼ ਆ।
ਆਰਾਮ ਨਾਲ ਫੜੀ ਮੇਰਾ ਮੈਨੂੰ। ਮੈਂ ਤਾਂ ਜਵਾਕ ਵੀ ਬਹੁਤ ਘੱਟ ਹੀ, ਮੈਂ ਕਦੇ ਫੜੇ ਨਹੀਂ।
ਕੋਈ ਨਹੀਂ।
ਮੈਂ ਬਾਂਹ ਹੀ ਚੱਕਦਾ ਹੁੰਦਾ, ਮੈਨੂੰ ਬੜਾ ਡਰ ਲੱਗਦਾ।
ਹਾਂ। ਬਣਦੇ ਪਏ ਪਕੌੜੇ ਗਰਮਾ ਗਰਮ। ਇੱਧਰ ਆਪਣਾ ਲਾਇਆ ਪਿਆ ਵੇਸਣ ਤੇ ਇੱਧਰ ਆਪਾਂ ਰੱਖੀ ਹੋਈ ਹੈ ਚਾਹ। ਤੇ ਪ੍ਰਾਹੁਣੇ ਆਪਣੇ ਸਾਰੇ ਆਪਾਂ ਤੁਹਾਨੂੰ ਦਿਖਾਤੇ ਆ। ਭੂਆ ਜੀ ਦੇ ਨੂੰਹਾਂ, ਭੂਆ ਜੀ ਦੀਆਂ ਪੋਤ ਨੂੰਹਾਂ, ਪੜੋਤੇ, ਸਾਰਾ ਪਰਿਵਾਰ ਇੱਥੇ ਆ। ਤੇ ਬਸ ਇਦਾਂ ਹੀ ਫਿਰ ਹੌਲੀ ਹੌਲੀ ਜਗ੍ਹਾ ਦੀ ਤੰਗੀ ਕਰਕੇ ਤੇ ਹੌਲੀ ਹੌਲੀ ਫਿਰ ਸਾਰੇ ਥੋੜ੍ਹੇ ਥੋੜ੍ਹੇ ਕਰਕੇ ਆਉਂਦੇ ਆ। ਚਲੋ ਹੁਣ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆ ਲਈਏ। ਜਸਪ੍ਰੀਤ ਆ ਹੀ ਗਈ, ਕਹਿੰਦੀ ਮੰਮਾ ਤੁਸੀਂ ਇਕੱਲੇ ਕਰਦੇ ਪਏ ਹੋ ਤੇ ਨਾਲ ਮੈਂ ਚੱਲ ਥੋੜ੍ਹੀ ਹੈਲਪ ਕਰ ਦਿੰਦੀ ਹਾਂ, ਹਨਾ। ਜਸਪ੍ਰੀਤ ਚਾਹ ਵਗੈਰਾ ਨਾਲ ਫੜਾ ਰਹੀ ਆ। ਮੈਂ ਕਿਹਾ ਚੱਲ ਹੌਲਾ ਹੌਲਾ ਕੰਮ ਕਰ ਲਾ ਥੋੜ੍ਹਾ ਥੋੜ੍ਹਾ ਨਾਲ, ਜ਼ਿਆਦੇ ਨਾ ਕਰ।
ਆ ਨਹੀਂ ਟਿਕਦਾ।
ਜਾਤ ਬਾਹਲੇ ਪੰਗੇ ਲੈਂਦਾ ਹਨਾ, ਜਾਤ ਬਹੁਤ ਪੰਗੇ ਲੈਂਦਾ।
ਰਾਤ ਨੂੰ ਖਾ ਦੇਣਾ ਇਹਨੇ।
ਆਵੇ ਡਈ ਇਹਨੂੰ ਮੈਂ ਹਾਂ।
ਜੈ ਤਾਂ ਆਰਾਮ ਨਾਲ ਟਿਕਿਆ ਬੈਠਾ।
ਹਾਂ, ਉਹ ਨਹੀਂ ਮੇਰੇ
ਹਾਂ, ਕਹਿੰਦਾ ਹੁਣ ਤਾਈ ਜੀ
ਇਹਨੇ ਹੱਥ
ਆ ਨੌ
ਹੁਣ ਚੱਲੇ ਆ,
ਇੱਥੇ ਜੇ ਮਾਰ ਲੈਣਾ ਹੁੰਦਾ।
ਕੀ ਹੋ ਗਿਆ ਵਾ?
ਹਾਂ।
ਕੀ ਹੋ ਗਿਆ ਵਾ?
ਹੁਣ ਚੱਲੇ ਆ ਤੇ ਹੁਣ ਸਾਰਿਆਂ ਨੂੰ
ਉਹਦੇ ਨੌ ਤਿੱਖੇ ਪੈਂਦੇ ਆ ਮੁੜ ਕੇ ਮੈਂ ਜੱਫੇ ਲੈਣਾ। ਹਾਂ।
ਹੁਣ ਚੱਲੇ ਆ ਸਾਰੇ ਤੇ ਹੁਣ ਦੇਖੋ ਅੱਖਾਂ ਖੋਲੀਆਂ।
ਹਾਂ, ਉਹਨਾਂ ਦਾ ਵੇਖ ਹੀ ਲਵਾਂ।
ਉਹ ਤੇ ਲੈਫਟ ਨੱਪੀ ਜਾਊਗੀ, ਫੇਰ ਹੀ ਮਾਮੀ ਜੀ ਬਾਹਰ ਜਾਊਗਾ ਉਹ।
ਹਾਂ।
ਲਓ ਜੀ, ਪ੍ਰਾਹੁਣੇ ਆਪਣੇ ਸਾਰੇ ਚਲੇ ਗਏ ਤੇ ਆਪਾਂ ਹੁਣ ਸਾਰਾ ਸਮਾਨ ਸਮੇਟੀਏ, ਭਾਂਡੇ ਭੁੰਡੇ ਚੱਕੀਏ ਸਾਰੇ। ਦੇਖੋ ਪੂਰਾ ਹੁਣ ਆਪਾਂ ਲਾਉਨੇ ਆ ਝੁੱਟੀ ਭਾਂਡਿਆਂ ਤੇ। ਚਲੋ ਠੀਕ ਆ ਜੀ, ਹੁਣ ਆਪਾਂ ਸਾਰੀ ਨਾਲੇ ਤਾਂ ਰਸੋਈ ਸਾਫ਼ ਕਰ ਲਈਏ, ਨਾਲੇ ਸਾਰੇ ਭਾਂਡੇ ਸਾਫ਼ ਕਰ ਲਈਏ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰਿਆ ਕਰੋ। Thank you ਸਾਰਿਆਂ ਦਾ। ਪਰਮਾਤਮਾ ਅੱਗੇ ਅਰਦਾਸ ਕਰਦੇ ਸਾਰੇ ਤੰਦਰੁਸਤੀ, ਗੁਰੂ ਸਾਹਿਬ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਦੇ ਵਿੱਚ ਰੱਖਣ ਗੁਰੂ ਸਾਹਿਬ ਸਾਰਿਆਂ ਨੂੰ। ਤੇ ਚਲੋ ਠੀਕ ਆ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।